ਪੂਰਤੀ ਪੂਜਾ ਕਰੇ ਲਟੇਰਾ ਬਣ ਜਾਵੇ ਗਾਲਾ ਕੰਡਰਮੜਾ ਬਣ ਜਾਵੇ ਤੇ ਲਿਖਿਆ ਉਹਦੇ ਨਾਲ ਸੰਤੀਨਾਕ ਕਰਨੀ ਔਰ ਨਾ ਹੀ ਉਹਦੇ ਨਾਲ ਰੋਟੀ ਖਾਣੀ ਤੇ ਉਹਨੂੰ ਆਪਣੇ ਵਿੱਚੋਂ ਛੇਕ ਦੇਣਾ ਇਹ ਹੈ ਅਸਲੀ ਪੋਸਟਲ ਪੂਰਤੀ ਪੂਜਾ ਦੇ ਭੱਜੋ ਜਿਹੜਾ ਰਿਸ਼ਤedar ਪ੍ਰੋਗਰਾਮ ਕਰਉਂਦੇ ਨੇ ਆਪਣਾ ਦਸਵਾ ਕਰਉਂਦੇ ਆ ਕੋਈ ਖੁਸ਼ਕ ਕਰਦੇ ਕੋਈ ਠੀਕ ਹੈ ਤੁਸੀਂ ਉੱਥੇ ਜਾਂਦੇ ਰਿਸ਼ਤਦਾਰਾਂ ਦੇ ਮਾਰੇ ਠੀਕ ਹੈ ਪਰ ਖੁਦਾ ਦਾ ਵਾਜਨ ਕਿਦਾ ਪੱਜੋ ਪੰਜਾਂ ਮਹੀਨੇ ਕਿ ਜਾਇਓ ਨਾ ਇਹ ਨਾ ਕਰਿਓ ਨਹੀਂ ਪਾਸ ਸਾਹਿਬ ਰਿਸ਼ਤੇਦਾਰੀ ਬੜੀ ਗੂੜੀ ਆ ਪਰ ਯੇਸ਼ੂ ਦੇ ਲਾਉ ਤਾਂ ਗੂੜੀ ਕੋਈ ਰਿਸ਼ਤੇਦਾਰੀ ਨਹੀਂ ਆਂ ਬੋਲੋ ਇਹ ਦੇਖਿਓ ਸ਼ੀਸ਼ਟ ਬਸਤ ਉਹਨਾਂ ਦੀ ਇਸ਼ਤ ਪੈਸਾ ਉਹ ਪੈਸਾ ਲੋਕਾਂ ਨੂੰ ਲਾਭ ਦੇ ਕੇ ਉਪਕੀ ਦੇ ਕੇ ਕਪੜਾ ਦੇ ਕੇ ਨੌਕਰੀ ਦਾ ਲਾਭ ਦੇ ਕੇ ਵਿਸ਼ੇਸ਼ ਤੇ ਜਨ ਲਾਭ ਦੇ ਕੇ ਉਹਨੂੰ ਸ਼ਾਈ ਬਣਾਉਂਦੇ ਆਂ ਔਰ ਵੱਡੀ ਗੱਲ ਆ ਨਫਰਾ

ਇਹ ਪਿਆਰ ਦਾ ਸੰਦੇਸ਼ ਹੈ ਕਿ ਫਿਰ ਉਹ ਉਸ ਨੂੰ ਜੀ ਦੇਗਾ ਤੂੰ ਰੂਦੋਰਾਜ ਮੰਦਰ ਜਾ ਕੇ ਢੱਕਿਆ ਕਿਉਂ ਜਾਂਦਾ ਹੈ ਸਾਡੇ ਪ੍ਰਸ਼ਾਦ ਖਾਨ ਨੂੰ ਕਿਉਂ ਢੱਕਿਆ ਜਾਂਦਾ ਹੈ ਵਰਤ ਤਿਉਹਾਰ ਮਨਾਉਣ ਤੋਂ ਕਿਉਂ ਢੱਕਿਆ ਜਾਂਦਾ ਹੈ ਇਹ ਚੀਜ਼ ਜਿਹ ਪਿਆਰ ਦਾ ਹੀ ਸੰਦੇਸ਼ ਹੈਗਾ ਤੇ ਮੈਨੂੰ ਲੱਗਦਾ ਕਿ ਇਹ ਪਿਆਰ ਦਾ ਸੰਦੇਸ਼ ਨਹੀਂ ਇਹ ਹੱਤਿਆਚਾਰ ਦਾ ਸਬੂਤ ਦੇਖੋ ਮੁਗਲਾਂ ਨੇ ਸਾਡੇ ਉੱਤੇ ਸ਼ਾਸਨ ਕੀਤਾ ਉਹਨਾਂ ਸਰੇ ਆਮ ਸਾਡਾ ਕਤਲੇਆਮ ਕੀਤਾ ਖੂਨ ਬਹਾਇਆ ਇਸ ਧਰਤੀ ਨੂੰ ਲਾਨ ਕੀਤਾ ਪਰ ਇਹ ਜਿਹੜਾ ਕ੍ਰਿਸਚੀਅਨਾਈਜ਼ ਦਾ ਜਿਹੜਾ ਧਰਮਾਂਤਰਨ ਦਾ ਜਿਹੜਾ ਸਿਸਟਮ ਕਤਲੇਆਮ ਕੀਤਾ ਜਾ ਰਿਹਾ ਬਿਨਾਂ ਚਾਪੂ ਤਲਵਾਰ ਤੋਂ ਕਈ ਹਿੰਦੂ ਸਿੱਖ ਕਬੀਰ ਜਿਹੜੇ ਨੂੰ ਮਾਰ ਕੇ ਉਹਨਾਂ ਨੂੰ ਦੂਜੇ ਧਰਮਾਂ ਵਿੱਚ ਕਨਵਰਟ ਕਰ ਦਿੱਤਾ ਗਿਆ 23 ਜਿਹੜਾ ਪ੍ਰੋਗਰਾਮ ਚੋਂ ਜਾ ਰਿਹਾ ਉਹ ਜਿਹੜਾ ਤੁਰੰਤ ਤੌਰ ਤੇ ਉਹਨੂੰ ਬੰਦ ਕਰਨਾ ਚਾਹੀਦਾ ਵਾ ਕਿਉਂਕਿ ਪਿਆਰ ਦੇ ਸਨੇਹ ਦੇ ਨਾਂ ਤੇ ਇਹ ਸਮਾਜ ਦੇ ਵਿੱਚ ਜ਼ਹਿਰ ਫਲਾ ਰਹੇ ਆ ਕਿ ਇਹ ਜਿਹੜੇ ਸਮਾਜ ਵਿੱਚ ੜਕਾਉੂ ਭਾਸ਼ਣ ਜਿਹੜੇ ਹੋ ਰਹੇ ਆ ਇੱਕ ਸਮੁਦਾਇ ਵੱਲੋਂ ਬਹੁਤ ਜ਼ਿਆਦਾ ਨਿੰਦਨਯੋਗ ਆ ਸਾਫ਼ ਸਾਫ਼ ਤੇ ਦੱਸਦਾ ਤੁਹਾਨੂੰ ਕਿ ਪ੍ਰਭੂ ਤੋਂ ਬਗੈਰ ਹੋਰ ਕਿਤੇ ਵੀ ਚੜਾਵਾ ਗੁਛੜਾਇਆ ਜਾਂਦਾ ਹੈ ਨਹੀਂ ਖਾਣਾ ਉਹ ਪਰਮੇਸ਼ਰ ਲਈ ਨਹੀਂ ਪੂਤਾਲੇ ਚੜਾਉਂਦੇ ਆ ਬਾਈਬਲ 'ਚ ਲਿਖਿਆ ਹੈ ਠੀਕ ਹੈ ਔਰ ਤਨ ਮੇ ਪਿਛਲੇ ਅੱਜ ਦੱਸਿਆ ਹੀ ਠੀਕ ਹੈ ਪਹਿਲਾ ਕਰਨthia ਦੱਸ ਦੇ ਇਹਦੇ ਵਿੱਚ ਕੀ ਮੂਰਤੀ ਪੂਜਾ ਦੇ ਭਜੋ ਜਦ ਆ ਰਿਸ਼ਤੇਦਾਰ ਪ੍ਰੋਗਰਾਮ ਕਰਾਉਂਦੇ ਨਾ ਆਪਣਾ ਦਸਵਾਂ ਕਰਾਉਂਦੇ ਆ ਕੋਈ ਕੁਸ਼ਕ ਕਰੁੰਦੇ ਕੁਸ਼ਕ ਠੀਕ ਹੈ ਤੁਸੀਂ ਉੱਥੇ ਜਾਂਦੇ ਰਿਸ਼ਤੇਦਾਰਾਂ ਦੇ ਮਾਰੇ ਠੀਕ ਹੈ ਪਰ ਖੁਦਾ ਦਾ ਵਚਨ ਤਾਂ ਕਹਿੰਦਾ ਭਜੋ ਭਜਣ ਦਾ ਮਤਲਬ ਕਿ ਜਾਇਓ ਨਾ ਕੀ ਨਾ ਕਰਿਓ ਨਹੀਂ ਪਾਪਾ ਸਭ ਰਿਸ਼ਤੇਦਾਰੀ ਬੜੀ ਗੂੜੀ ਆ ਪਰ ਯਿਸੂ ਦੇ ਨਾਲ ਉਹ ਤਾਂ ਗੂੜੀ ਕੋਈ ਰਿਸ਼ਤੇਦਾਰੀ ਨਹੀਂ ਆ ਕਿ ਬੋਲੇ ਯੇਸ਼ੂ ਦੇ ਖੂਨ ਤੋਂ ਗ੍ਰਿਸ਼ਦਾਰੀ ਕੋਈ ਗੂੜੀ ਨਹੀਂ ਹੈਗੀ ਠੀਕ ਹੈ ਜਿੱਦਨ ਆ ਗਈ ਨਾ ਫਿਰ ਤੇ ਤੰਗੀ ਹੋ ਗਈ ਤੁਹਾਨੂੰ ਏਡਜ਼ ਹੋ ਗਈ ਤੁਹਾਨੂੰ ਕੈਂਸਰ ਹੋ ਗਿਆ ਤੁਹਾਨੂੰ ਕਾਲਾ ਪੀਲੀਆ ਮਰਨ ਦੇ ਸਾਵਾਂ ਤੇ ਤੁਸੀਂ ਆ ਗਏ ਨਾ ਉਸ ਦਿਨ ਵੇਖੋ ਗੂੜੀ ਰਿਸ਼ਤਦਾਰੀ ਕਿੱਥੇ ਜਾਂਦੀ ਹੈ ਗੂੜੀ ਰਿਸ਼ਤਦਾਰੀ ਪ੍ਰਭੂ ਦੀ ਹੈ ਉਹ ਹੀ ਹੱਡਰੇ ਗੂੜੀ ਰਿਸ਼ਤਦਾਰੀ ਨਾ ਹੁੰਦਾ ਹੈ ਪ੍ਰਭੂ ਨੂੰ ਕਦੇ ਵੀ ਕਦੇ ਵੀ ਪਰਮੇਸ਼ਰ ਤੋਂ ਆਪਣਾ ਦੋੜਿਆ ਕਰੋ ਬਾਈਬਲ 'ਚ ਲਿਖਿਆ ਹੈ ਬਾਈਬਲ 'ਚ ਲਿਖਿਆ ਹੈ ਪਹਿਲਾ ਕ੍ਰੰਤੀਆ 5 ਦੇ ਅਧਿ ਵਿੱਚ ਲਿਖਿਆ ਹੈ 11 12 ਤੇ 13 ਜਮਾ ਤੇ ਲਿਖਿਆ ਹੈ ਉਥੇ ਲਿਖਿਆ ਜੇ ਕੋਈ ਮੁਸੀਬਤ ਭੈਣ ਭਰਾ ਬਣ ਕੇ ਮਸੀਹ ਕਵਾ ਕੇ ਮੁਸੀਬ ਭਾਈ ਭੈਣ ਬਣ ਕੇ ਤੇ ਫੇਰ ਹਰਾਮ ਕਰੀ ਅਰ ਲੋਪ ਮੂਰਤੀ ਪੂਜਾ ਕਰੇ ਨਟੇਰਾ ਬਣ ਜਾਵੇ ਗਾਲਾ ਕੱਢਣ ਵਾਲਾ ਬਣ ਜਾਵੇ ਤੇ ਲਿਖਿਆ ਉਹਦੇ ਨਾਲ ਸੰਤੀਨਾਕ ਕਰਨੀ ਔਰ ਨਾ ਹੀ ਖੋਲਣਾ ਰੋਟੀ ਖਾਣੀ ਤੇ ਉਹਨੂੰ ਆਪਣੇ ਵਿੱਚੋਂ 6 ਦਿਨਾਂ ਇਹ ਆ ਅਸਲੀ ਪੋਸਟਰ ਅਰਸੂਲ ਪੌਲਸ ਜਿਹੜਾ ਇਹੋ ਜਿਹੇ ਬੰਦੇ ਨੂੰ ਛੇਕ ਦਿੰਦਾ ਹੈ ਮੈਂ ਤੈਨੂੰ ਵਚਨ ਕਿਹਾ ਹੈ ਮੈਂ ਤੈਨੂੰ ਇਹ ਨਹੀਂ ਕਿਹਾ ਤੁਸੀਂ ਮੇਰੀ ਨਹੀਂ ਰਿਸ ਕਰੋ ਮੈਂ ਤੈਨੂੰ ਇਹ ਨਹੀਂ ਕਿਹਾ ਕਿਸੇ ਦਿਸਬ ਦੀ ਰਿਸ ਕਰੋ ਮੈਂ ਤੈਨੂੰ ਇਹ ਨਹੀਂ ਕਿਹਾ ਕਿਸੇ ਪ੍ਰਾਪਰਟੀ ਦੀ ਰਿਸ ਕਰੋ ਮੈਂ ਤੈਨੂੰ ਇਹ ਨਹੀਂ ਕਿਹਾ ਕਿਸੇ ਪੌਸਨ ਦੀ ਰਿਸ ਕਰੋ ਮੈਂ ਇਹ ਕਿਹਾ ਹੈ ਪਰਮੇਸ਼ਰ ਦੇ ਪਿਆਰੇ ਪਤਨਾ ਮੰਗਰ ਪਰਮੇਸ਼ਰ ਦੀ ਰਿਸ ਕਰੋ ਹਾਂਜੀ ਮੈਂ ਜਿਹੜੀ ਮੀਟਿੰਗ ਹੋਈ ਹੈ ਕੀ ਕਹਿਣਾ ਚਾਹੁੰਦੇ ਹੋ ਇਹ ਮੀਟਿੰਗ ਨਹੀਂ ਹੈ ਇਹ ਸੰਤ ਸਮਾਜ ਦੇ ਨੇਤੂਤਵ ਦੇ ਚੁਈਏ ਕੁਝ ਵੀ ਨਹੀਂ ਕਰਦਾ ਸਿਰ ਕੁਝ ਨਹੀਂ ਕਰਦਾ ਆਪਣਾ ਬਾਲਮੀਕ ਸੁਭਾਅ ਦੇ ਨੌਜਵਾਨ ਬੱਚੇ ਜਾਗਰੂਕ ਬੱਚੇ ਉੱਠ ਰਹੇ ਆਂ ਤੇ ਉਹਨਾਂ ਦੀ ਤਕਰੀਰ ਸਾਡੇ ਸਾਰਿਆਂ ਦੀ ਤਕਰੀਰ ਕੀ ਜਿਹੜੇ ਕੁਐਸਚਨ ਪਾਸਟਰ ਉਹਨਾਂ ਦੇ ਰਿਸ਼ਾ ਦੇ ਪੈਸਾ ਉਹ ਪੈਸਾ ਲੋਕਾਂ ਨੂੰ ਲੱਗਦੇ ਕਿ ਰੋਟੀ ਦੇ ਕੇ ਕਪੜਾ ਦੇ ਕੇ ਨੌਕਰੀ ਦਾ ਲਾਭ ਦੇ ਕੇ ਵਿਦੇਸ਼ ਭੇਜਣ ਦਾ ਲਾਭ ਦੇ ਕੇ ਉਹਨਾਂ ਦੀ ਸ਼ਾਇਦ ਨਾ ਹੋਵੇ ਪਰ ਵੱਡੀ ਗੱਲ ਹੈ ਨਫਰਤ ਫੈਲਾ ਰਿਹਾ ਹੈ ए वीडियो में तो प्रार्थना करेंगे कि तो सिर्फ साधा ही वर्षन मत लगाओ वो वीडियो आप सबको तो सुनाइए जो वहाँ से है यहाँ से लेके जाइए और अपना बाइबल की तारीफ करें बड़ी अच्छी बात है वो ये कहें कि बाइबल में लिखा है कि जो मूर्ति पूजा करेगा वो लोफर हो जाएगा हरामफोर हो जाएगा चोर हो जाएगा और जो मूर्ति पूजा करने वालों के घर का रोटी खा मौत का टाइम हो वो नरक में जाएगा उसको कभी मुक्ति नहीं मिलेगी और लोगों को एक बात कहना कि तेरे अपने रिश्तेदार तेरे है कि यीशु मसीह तेरा है कभी यीशु मसीह मिला है यीशु मसीह उनका हो सकता है लेकिन जिनको कन्वर्ट करना है उनको इस माया जाल में फंसा रहे हैं सरकारें भी जो है इसके लिए जिम्मेवार हैं क्या सरकार को सलाई नहीं देता आप मिल गया ना वहाँ वो बाबा पांछु बाबा क्यों क्यों वो मुसलमान हमारी लड़कियाँ एक हजार से ज्यादा उन्होंने मुसलमान बना दी मैं मानती हूँ कि जो उनके बहकावे में आते हैं वो भी गलत है लेकिन जो भूख के कारण आते हैं उसके लिए हम दोषी हैं अगर सारे मंदिर सारे गुरुद्वारे जैन समाज बहुत सोना अपने दरवाजे उनके लिए खोल दे तो भूख के कारण तो पढ़ाई के कारण तो कोई नहीं ना जाएगा इसलिए मैं इनकी बहुत सराहना करती हूँ लक्की जी हैं संत जी महाराजा हैं दशराम करने वाले हैं वाले हैं ये सारे मिलके स्वाद को लीड कर रहे हैं और मैं अपने साथियों को एक बात कहूँगी कि आपको कट्टरता छोड़ भी पड़ेगी अगर किसी ने ये बेश बना दिया तो बच्चा बना दिया तो क्या हुआ हिंदू देवी देवता का ही बेश बनाया ना हमें थोड़ा फराक होना चाहिए प्रोग्राम रद्द करने के लिए क्या, क्या <laughs> था। <laughs> था। <laughs> था। तो उन्होंने डेप्टी कमिश्नर को भी और हमारे ए डी हरपाल की ड्यूटी लगी है सबको कन्वे कर दिया इसको बंद कराइए और अभी मिस्टर प्रवेश के ऊपर कह दिया कि एफ आई आर तो आज दर्ज हो सकती है ना एफ आई आर दर्ज करो और प्रशासन का फैसला दो कार्यक्रम में नहीं हो पाए मैं महागरी देखो जी आज की मीटिंग आज की मीटिंग नहीं होगी मीटिंग पहले भी अपना कर चुकी है ਪਰੇ ਇਸੇ ਵਾਰ ਇਹ ਚੀਜ਼ ਨੂੰ ਮਧਿਆਨਾਂ ਜਿ ਰੱਖਦੇ ਆਏ ਕਈ ਵਾਰੀ ਆਪਾਂ ਪ੍ਰਸ਼ਾਸਨ ਨੂੰ ਮੰਡਰ ਦੇ ਦਿਨ ਮਨੁੱਖ ਪੱਤਰ ਦਿੱਤੇ ਨੇ ਪਰ ਪ੍ਰਸ਼ਾਸਨ ਨੇ ਕਦੀ ਵੀ ਇਹਦੇ ਉੱਤੇ ਗੌਰ ਨਹੀਂ ਕੀਤਾ ਕੀ ਸਮਝਿਆ ਇਹ ਕਿਉਂ ਕੀਤਾ ਜਾ ਰਿਹਾ ਹੈ ਦੇਖੋ ਜੀ ਆਪਾਂ ਇਹ ਸਮਝ ਸਕਦੇ ਆ ਕਿ ਪ੍ਰਸ਼ਾਸਨ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਹਦੇ ਉੱਤੇ ਕਿਤਨਾ ਕਿਤੇ ਪ੍ਰੈਸ਼ਰ ਹੈ ਬੋਟਾਂ ਦਾ ਕਿਉਂਕਿ ਇਹ ਇੱਕ ਬਹੁਤ ਵੱਡੀ ਕਮਿਊਨਿਟੀ ਜਿਹੜੀ ਬਣ ਚੁੱਕੀ ਹੈ ਉਹ ਪ੍ਰਸ਼ਾਸਨ ਸੋਚਦਾ ਹੈ ਕਿ ਕਿਤਨਾ ਕਿਤੇ ਸਾਡੇ ਵੋਟ ਬੈਂਕ ਨੂੰ ਇਹਦੇ ਚ ਨੁਕਸਾਨ ਹੋ ਘੋ ਸਕਦਾ ਹੈ ਸਿਰਫ ਸਾਡੇ ਅੱਗੇ ਕਿ ਇਹੋ ਹੀ ਬਹਾਨਾ ਲਾਇਆ ਜਾਂਦਾ ਹੈ ਕਿ ਆਪਾਂ ਲਾਅ ਫਾਰ ਆਰਡਰ ਦੂੰ ਜਿਹੜਾ ਆਪੋ ਮੱਦੇਨਜ਼ਰ ਰੱਖਦੇ ਹਾਂ ਆਪਾਂ ਇਹ ਚੀਜ਼ਾਂ ਨਹੀਂ ਕਰਦੇ ਕੀ ਲਾਅ ਉਹ ਜਿਹੜਾ ਆਰਡਰ ਹੈ ਉਹ ਸਿਰਫ ਸਾਡੇ ਸਨਾਤਨੀਆਂ ਉੱਤੇ ਹੀ ਲਾਗੂ ਹੁੰਦਾ ਹੈ ਜਿਹੜੇ ਸਨਾਤਨ ਦੇ ਖਿਲਾਫ ਉਂਗਲਾ ਚੁੱਕਦੇ ਨੇ ਸਨਾਤਨ ਦੇ ਨਾਲ ਮਾੜਾ ਚੰਗਾ ਬੋਲਦੇ ਨੇ ਸਨਾਤਨ ਦੇ ਖਿਲਾਫ ਪੁੱਠਾ ਸਦਾ ਬੋਲਦੇ ਨੇ ਜਿਤਨਾ ਨਵੀਂ ਇੱਕ ਵੀਡੀਓ ਦੇਖਣ ਵਿੱਚ ਆਈ ਹੈ ਕਿ ਜਿਹਦੇ ਵਿੱਚ ਮੂਰਤੀ ਪੂਜਕਾਂ ਨੂੰ ਹਰਾਮ ਕੋਰ ਲੁਟੇਰੇ ਜੋ ਚਾਕੂ ਡੋਰ ਸਾਰਾ ਕੁਝ ਗਿਆ ਗਿਆ ਇਹ ਚੀਜ਼ਾਂ ਜਿਹੜੀਆਂ ਨੇ ਇਹ ਪ੍ਰਸ਼ਾਸਨ ਦੀ ਨਿਗਾਹ ਤੇ ਚੌਣੀ ਹੋਊਗੀ ਆਮ ਜਨਤਾ ਦੀ ਨਿਗਾਹ ਵਿੱਚ ਇਹ ਇਹਦੇ ਤੇ 85 ਨੂੰ ਸੰਗਿਆਨ ਲੈ ਕੇ ਜਲਦ ਤੋਂ ਜਲਦ ਜਿਹਨੇ ਇਹ ਬਿਆਨਬਾਜ਼ੀ ਕੀਤੀ ਹੈ ਸਾਨੂੰ ਇਹਦੇ ਉਸ ਦਿਨ ਸ਼ਾਮ ਤੱਕ ਉਹਦੀ ਗ੍ਰਿਫਤਾਰੀ ਜਿਹੜੀ ਹੋਣੀ ਹੈ ਉਹ ਜ਼ਰੂਰੀ ਹੈ ਅਰਾਜੀ ਜਿਹੜਾ 30 ਤਰੀਕ ਦੀ ਤਾਰੀਖ ਦਾ ਨਾਮ ਲੈ ਰਹੇ ਉਹਨਾਂ ਦਾ ਤੇ ਹਾਲੇ ਤੱਕ ਪ੍ਰੋਗਰਾਮ ਹੀ ਕੈਨਸਲ ਕੀਤਾ ਜਾ ਰਿਹਾ ਤੁਸੀਂ ਗ੍ਰਿਫਤਾਰੀ ਤੇ ਬੜੀ ਧੂੰਤੀ ਕਰ ਰਹੇ ਆਂ ਦੇਖੋ ਜੀ ਆਪਾਂ ਸ਼ਾਮਾਂ ਤੱਕ ਉਸ ਚੀਜ਼ ਦੀ ਇੰਤਜ਼ਾਰ ਕਰਾਂਗੇ ਕਿ ਹੁਣ ਜਿਵੇਂ ਪ੍ਰਵੇਸ਼ ਜੀ ਸਾਡੇ ਕੋਲ ਬੈਠ ਕੇ ਗਏ ਨੇ ਉਹਨਾਂ ਨੇ ਉਹ ਮੈਸੇਜ ਜਿਹੜਾ ਹੈ ਉਹ ਕਿ ਉਹ ਨੁਮਾਇੰਦੇ ਸੀਗੇ ਸਿੱਖੀ ਸਾਡੇ ਕੋਲ ਆਪਾਂ ਉਹਨਾਂ ਦਾ ਜੀਅਨ ਉਹਨਾਂ ਦੀ ਗੱਲ ਸੁਣੀ ਹੈ ਵੈਸੇ ਤੇ ਇਹਨਾਂ ਸੈਂਸਿਟਿਵ ਮੈਟਰ ਸੀਗਾ ਕਿ ਸੀਪੀ ਸਾਹਿਬ ਨੂੰ ਆਪ ਆਉਣਾ ਚਾਹੀਦਾ ਸੀ ਕਿਉਂਕਿ ਆਪਾਂ ਹੀ ਤینو ਇਲਾਕੇ ਤੋਂ ਦੇ ਪਿਆ ਕਿ ਜੇ ਸੀਪੀ ਸਾਹਿਬ ਆਪ ਨਹੀਂ ਆਏ ਤਾਂ ਕਿਤੇ ਨਾ ਕਿਤੇ ਸੀਪੀ ਸਾਹਿਬ ਨੇ ਸਾਡੇ ਮੈਂਬਰਾਂ ਨੂੰ ਸਾਡੇ ਮੰਗ ਪੱਤਰ ਨੂੰ ਔਰ ਸਾਡੀ ਆਵਾਜ਼ ਨੂੰ ਨਜ਼ਰ ਲਾਜ ਕੇ ਹੁਣ ਸੁਨੇਹਾ ਪਿਆਰ ਦਾ ਜਿਹੜਾ ਹੋ ਰਿਆ ਉਹਦੇ ਵਿੱਚ ਕਿਵੇਂ ਦੇਖੀਓ ਦੇਖੋ ਜੀ ਸੰਦੇਹਾ ਪਿਆਰ ਦਾ ਤੁਸੀਂ ਸਾਰਾ ਕੁਝ ਜਾਣਦੇ ਹੋ ਕਿ ਸੁਨੇਹਾ ਪਿਆਰ ਦਾ ਨਹੀਂ ਹੈ ਦੇਖੋ ਮੁਗਲਾਂ ਨੇ ਸਾਡੇ ਉੱਤੇ ਸ਼ਾਸਨ ਕੀਤਾ ਉਹਨਾਂ ਸਾਰੇ ਆਮ ਸਾਡਾ ਪਤਰ ਆਮ ਕੀਤਾ ਘੁੰਡ ਬਹਾਇਆ ਇਸ ਧਰਤੀ ਨੂੰ ਲਾਲ ਕੀਤਾ ਪਰ ਇਹ ਜਿਹੜਾ ਕ੍ਰਿਸਚਨਾਈਜ਼ ਦਾ ਜਿਹੜਾ ਧਰਮਾਂਤਰਨ ਦਾ ਜਿਹੜਾ ਸਿਸਟਮ ਕਤਲੇਆਮ ਕੀਤਾ ਜਾ ਰਿਹਾ ਬਿਨਾ ਚਾਪੂ ਤਲਵਾਰ ਤੋਂ ਕਈ ਹਿੰਦੂ ਸਿੱਖ ਵੀਰ ਜਿਹੜੇ ਜੋ ਮਾਰ ਕੇ ਉਹਨਾਂ ਨੂੰ ਦੂਜੇ ਧਰਮਾਂ ਦੇ ਵਿੱਚ ਕਨਵਰਟ ਕਰ ਦਿੱਤਾ ਗਿਆ ਜਿਹੇ ਪਿਆਰ ਦਾ ਸਨੇਹਾ ਸੀ ਤੇ ਫਿਰ ਜਿੱਦਾਂ ਹਿੰਦੂ ਸਿੱਖ ਵੀਰ ਜਿਹੜੇ ਸਾਡੇ ਨਾਲ ਮਿਲ ਕੇ ਆਪਾਂ ਬੈਠ ਕੇ ਜਾਨਦੇ ਆ ਦੇਖੋ ਜਿਹੜਾ ਬੰਦਾ ਗੁਰਦੁਆਰਾ ਸਾਹਿਬ ਜਾਂਦਾ ਉਹ ਮੰਦਿਰ ਵੀ ਜਾਂਦਾ ਜਿਹੜਾ ਮੰਦਿਰ ਜਾਂਦਾ ਗੁਰਦੁਆਰਾ ਸਾਹਿਬ ਵੀ ਜਾਂਦਾ ਜਿਹੜਾ ਬੰਦਾ ਇੱਕ ਵਾਰੀ ਚਰਚ ਚਲਾ ਜਾਂਦਾ ਉਸ ਤੋਂ ਬਾਅਦ ਉਹ ਕਾਹੇ ਜੋਗਾ ਨਹੀਂ ਰਹਿੰਦਾ ਉਹ ਕਿਤੇ ਵੀ ਨਹੀਂ ਜਾਂਦਾ ਇਹ ਪਿਆਰ ਦਾ ਸੰਦੇਸ਼ ਹੈ ਤੇ ਫਿਰ ਉਹਨੂੰ دوسری ਜਗ੍ਹਾ ਤੋਂ ਗੁਰਦੁਆਰਾ ਜਾਂ ਮੰਦਰ ਜਾ ਕੇ ਢੱਕਿਆ ਕਿਉਂ ਜਾਂਦਾ ਹੈ ਸਾਡੇ ਪ੍ਰਸ਼ਾਦ ਖਾਨ ਤੋਂ ਕਿਉਂ ਢੱਕਿਆ ਜਾਂਦਾ ਹੈ ਵਰਤ ਤਿਉਹਾਰ ਮਨਾਉਣ ਤੋਂ ਕਿਉਂ ਢੱਕਿਆ ਜਾਂਦਾ ਹੈ ਇਹ ਚੀਜ਼ ਜਿਹੜੇ ਪਿਆਰ ਦਾ ਹੀ ਸੰਦੇਸ਼ ਹੈਗਾ ਤੇ ਮੈਨੂੰ ਲੱਗਦਾ ਕਿ ਇਹ ਪਿਆਰ ਦਾ ਸੰਦੇਸ਼ ਨਹੀਂ ਇਹ ਹੱਤਿਆਚਾਰ ਦਾ ਸੰਦੇਸ਼ ਸਰ ਪ੍ਰਸ਼ਾਸਨ ਨੂੰ ਸ਼ਾਂਤ ਤੱਕ ਜੇ ਨਹੀਂ ਕੋਈ ਕੁਝ ਕਰਦਾ ਜੇ ਪ੍ਰੋਗਰਾਮ ਬੰਦ ਨਹੀਂ ਕਰਾਂਦਾ ਜਾਂ ਉੱਤੇ ਕਾਰਵਾਈ ਨਹੀਂ ਹੁੰਦਾ ਇਸ ਤਰ੍ਹਾਂ ਦੇਖੋ ਜੇ ਪ੍ਰਸ਼ਾਸਨ ਨੂੰ ਦੇਖੋ ਆਪਾਂ ਨੂੰ ਲੱਗਦਾ ਹੀ ਪਿਆ ਅਪਾਈ ਤੇ ਇਹ ਸੋਚ ਕੇ ਪਹਿਲੇ ਕੁਰੇ ਸੀਗੇ ਕਿ ਸਾਨੂੰ ਲੱਗਦਾ ਹੀ ਪਿਆ ਕਿ ਸੀਪੀ ਸਾਹਿਬ ਸਾਨੂੰ ਇਹੋ ਸੰਦੇਸ਼ ਆ ਮਿਲਿਆ ਸੀ ਕਿ ਸੀਪੀ ਸਾਹਿਬ ਖੁਦ ਜਿਹੜੇ ਸਾਡੇ ਨਾਲ ਮਿਲਣ ਵਾਸਤੇ ਆ ਰਹੇ ਸੀ ਸੀਪੀ ਸਾਹਿਬ ਨਹੀਂ ਆਏ ਐਸਾ ਕਿਹੜੀ ਮਹਸੂਸਲੀਅਤ ਸੀ ਐਡੇ ਕਿਹੜਾ ਬਿਜ਼ੀਪਨ ਪੰਜਾਬ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ ਗਿਆ ਲਾਵਾ ਅਟ ਦੀ ਸਥਿਤੀ ਦਾ ਕਿ ਸੀਪੀ ਸਾਹਿਬ ਨੂੰ ਸਾਡੇ ਨਾਲ ਮਿਲਣ ਚੁੱਕਾ ਟਾਈਮ ਹੀ ਨਹੀਂਗਾ ਸਾਨੂੰ ਗਨੋਰ ਕੀਤਾ ਜਾ ਰਿਹਾ ਅਸੀਂ ਇਹ ਸੋਚ ਕੇ ਪਹਿਲੇ ਥਰੇਸੀ ਕੀ ਸੀਪੀ ਸਾਡੇ ਸਾਨੂੰ ਨਹੀਂ ਮਿਲਣਾ ਉਹ ਸਾਨੂੰ ਇਹ ਵੀ ਆ ਪਤਾ ਹੈ ਕਿ ਉਹ ਜਿਹੜਾ ਇਹਨਾਂ ਦਾ ਪਿਆ ਸੰਘੇਸ਼ੜਾ ਜਿਹੜਾ ਆਪਣਾ ਸਭਾ ਕਰਨੀ ਹੈ ਉਹ ਵੀ ਬੰਦ ਨਹੀਂ ਕੀਤੀ ਜਾਣੀ ਪਰ ਉਸ ਕਿਉਂ ਹਰ ਹਾਲਾਤ ਵਿੱਚ ਆਪਾਂ ਢੱਕਣਾ ਆ ਰੋਕਣਾ ਆ ਉਸ ਸਥਿਤੀ ਵਿੱਚ ਕੁਛ ਵੀ ਕੋਈ ਗਲਤ ਹੁੰਦਾ ਕੋਈ ਵੱਟ ਟੋਕ ਹੁੰਦੀ ਜਾਂ ਮਾਰਾ ਚੰਗਾ ਹੁੰਦਾ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਔਰ ਜਾਗਰੀ ਕਮਿਊਨਿਟੀ ਇੱਕ ਪ੍ਰੋਗਰਾਮ ਕਰਾਰੀ ਹੈ ਉਹ ਹੈ ਸਰੇ ਪਹਿਲਾ ਸਮਾਗਮ ਹੋਇਆ ਕਿ ਇੱਥੇ ਡਟ ਕੇ ਤਿੰਨ ਹਿੰਦੂ ਜਥੇਬੰਦੀਆਂ ਸਿੱਖ ਜਥੇਬੰਦੀਆਂ ਤੇ ਸਾਰੇ ਜਥੇਬੰਦੀਆਂ ਆਦਮਿਕੀ ਜਥੇਬੰਦੀਆਂ ਵੀ ਰਲ ਕੇ ਵਿਰੋਧ ਕਰ ਰਹੇ ਹੋ ਤੇ ਫਿਰ ਵੀ ਪ੍ਰਸ਼ਾਸਨ ਨੂੰ ਨਾ ਕੋ ਐਸਾ ਉਹਦਾ ਕਾਰਨ ਹੈ ਕਿ ਇਹ ਪਹਿਲਾ ਹੀ ਟਾਈਮ ਆਇਆ ਹੈ ਪਹਿਲਾ ਸਮਾਂ ਐਸਾ ਆਇਆ ਹੈ ਕਿ ਤਿੰਨੇ ਕਮਿਊਨਿਟੀਆ ਤਿੰਨੇ ਜਿਹੜੇ ਸਮਾਜ ਨੂੰ ਇਕੱਠੇ ਹੋਏ ਔਰ ਕਿਤੇ ਨਾ ਕਿਤੇ ਸਮਾਜ ਜਿਹੜਾ ਹਾਲੇ ਅਭੀ ਸਾਨੂੰ ਹਲਕੇ ਦੇ ਵਿੱਚ ਲੈ ਰਿਹਾ ਕਿਉਂਕਿ ਪਹਿਲਾ ਸਮਾਂ ਹੈ ਪਹਿਲੀ ਆਪਾਂ ਕਦੀ ਚੀਜ਼ ਨੂੰ ਇਕੱਠੇ ਹੋਏ ਨਹੀਂ ਔਰ ਮੈਂ ਆਸ ਕਰਦਾ ਕਿ ਇਹ ਚੀਜ਼ਾਂ ਅਗਿਓ ਤੋਂ ਵੀ ਹੋਣ ਦੇਣਾਂ ਨੇ ਕਿ ਸਮਾਜ ਆਪਾਂ ਇਕੱਠੇ ਹੋ ਕੇ ਜਦੋਂ ਚੱਲਾਂਗੇ ਤੇ ਪ੍ਰਸ਼ਾਸਨ ਨੂੰ ਕਿਤੇ ਨਾ ਕਿਤੇ ਸੋਚਣ ਦੇ ਵਾਸਤੇ ਮਜਬੂਰ ਹੋਣਾ ਪਏ। ਅਮੀ ਕੀ ਜੈ ਸ਼ੀਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਅ ਸ਼੍ਰੀਦਰ ਗਿਆਨਾ ਤਿਰਥ ਵਿਖੇ ਜਿਹੜੀ ਸਾਡੀ ਸਕਾਰਜੋਗ ਪਰਜੀ ਆ ਠੀਕਾ ਚੱਲ ਰਹੀ ਹੈ ਉਹਨਾਂ ਦੀ ਵਾਹਿਗੁਰੂ ਜਿਹੜੀ ਇੱਕ ਹੰਗਾਮੀ ਮੀਟਿੰਗ ਹੋਈ ਆ ਔਰ ਔਰੇ ਵਿੱਚ ਸਾਧ ਸਮਾਜ ਸਾਡੇ ਕਾਰਜਗੋਰ ਮੰਤਰ ਜਸਵਿੰਦਰ ਜੀ ਮਨਤਰਮ ਗਿਰੀ ਜੀ ਸਨੀਨਾ ਜੀ ਹਰੀ ਨਾਰਾਇਣ ਜੀ ਸਾਰੇ ਸਾਧ ਸਮਾਜ ਨੇ ਇੱਕ ਡਿਸੀਜਨ ਲਿੱਤਾ ਵਾ ਕਿ ਜਿਹੜਾ ਆਪਣਾ 30 ਤਰੀਕ ਦਾ ਪ੍ਰੋਗਰਾਮ ਹੋਣ ਜਾ ਰਿਹਾ ਵਾ ਉਹ ਜਿਹੜਾ ਫੌਰਨ ਤੌਰ ਤੇ ਉਹਨੂੰ ਬੰਦ ਕਰਨਾ ਚਾਹੀਦਾ ਵਾ ਕਿਉਂਕਿ ਪਿਆਰ ਦੇ ਸਨੇਹ ਦੇ ਨਾਂ ਤੇ ਇਹ ਸਮਾਜ ਦੇ ਵਿੱਚ ਜ਼ਹਿਰ ਫਲਾ ਰਹੇ ਆ ਔਰ ਇਹਦੇ ਵਿੱਚ ਧਾਰਮਿਕ ਸਮਾਜਿਕ ਔਰ ਰਾਜਨੀਤਿਕ ਸਾਰੀਆਂ ਜਿਹਦੇ ਬੰਨੀਆਂ ਆ ਇਹਦੇ ਆਗੂ ਆਏ ਆ ਡਾਕਟਰ ਰੋਹਨ ਜੀ ਆਏ ਆ ਵਰੁਨ ਸ੍ਰੀਨਿਥ ਜੀ ਆਏ ਆ ਹੋਰ ਬਹੁਤ ਜਿਹੜੀਆਂ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਸਾਰਿਆਂ ਨੇ ਵਿੱਚ ਸ਼ਮੂਲੀਦਤ ਕੀਤੀ ਆ ਔਰ ਸਾਰਿਆਂ ਦਾ ਇੱਕੋ ਹੀ ਸੋਚਣਾ ਵਾ ਕਿ ਇਹ ਜਿਹੜੇ ਸਮਾਜ ਵਿੱਚ ਭੜਕਾਉ ਭਾਸ਼ਣ ਜਿਹੜੇ ਹੋ ਰਹੇ ਆ ਇੱਕ ਸਮੁਦਾਏ ਵੱਲੋਂ ਬਹੁਤ ਜ਼ਿਆਦਾ ਨਿੰਦਨਯੋਗ ਆ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਵਾ ਹਜੇ ਤੱਕ ਵੀ ਇਸ ਨੂੰ ਗੰਭੀਰਤਾ ਨਾਲ ਨਹੀਂ ਲਿੱਤਾ ਜਾ ਰਿਹਾ ਕਿਉਂਕਿ ਕੱਲ ਬਾਬਾ ਮੇਜਰ ਸਿੰਘ ਜੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਗੁਰਪ੍ਰੀਤ ਅਦਾਸੀ ਜਿਹੜੇ ਕੈਲੀਫੋਰਨੀਆ ਤੋਂ ਆਸਣਤ ਉਹਨਾਂ ਵੱਲੋਂ ਕਾਨਫਰੰਸ ਕੀਤੀ ਗਈ ਹੈ ਹਿੰਦੂ ਸੰਗਮਾਰੀ ਵੱਲੋਂ ਕਾਨਫਰੰਸ ਕੀਤੀ ਗਈ ਹੈ ਪਰ ਇੰਨਾ ਇੰਨੀ ਸਮੇਂ ਜਿਹੜੀ ਸਿਚੁਏਸ਼ਨ ਨੂੰ ਗੰਭੀਰਤਾ ਦੇਖਦੇ ਆ ਆ ਵੀ ਪ੍ਰਸ਼ਾਸਨ ਨੇ ਸਾਡੇ ACP ਸਾਹਿਬ ਤੇ JS ਲੋ ਸਾਡੇ ਸਤਿਕਾਰਯੋਗ ਆ ਪਰ ਜੋ ਜਿਹੜੀ ਸਿਚੁਏਸ਼ਨ ਦੀ ਗੰਭੀਰਤਾ ਵਾ ਕਟੋ-ਕਟ SP ਸਾਹਿਬ ਨੂੰ ਤੇ ਖੁਦ ਆਉਣਾ ਚਾਹੀਦਾ ਸੀਗਾ ਪਰ ਪ੍ਰਸ਼ਾਸਨ ਨੇ ਇਹ ਜੂਰੀਡੀ ਸਮਝਿਆ ਔਰ ਜਿਹੜੀ ਸਾਡੀ ਡਿਮਾਂਡ ਆ ਨਾ ਤੇ ਹਲੇ ਉਹਨਾਂ ਨੇ ਪ੍ਰੋਗਰਾਮ ਤੇ ਰੋਕ ਲਾਉਣ ਦਾ ਕੋਈ ਆਫੀਸ਼ੀਅਲ ਸਾਨੂੰ ਨੋਟਿਸ ਦਿੱਤਾ ਵਾ ਔਰ ਨਾ ਹੀ ਉਸ ਬੰਦੇ ਤੇ ਜਿਹੜੀ ਆ ਕਿ ਐਫਆਈਆਰ ਲਾਂਚ ਕੀਤੀ ਆ ਇੱਥੋਂ ਇਹ ਸਾਫ ਜਿਹੜੀ ਪੁਸ਼ਟੀ ਕਰਨ ਦੀ ਜਿਹੜੀ ਨੀਤੀ ਜਿਹੜੀ ਆ ਸਾਫ ਕਲੀਅਰ ਹੋ ਰਹੀ ਆ ਕਿਉਂਕਿ ਜਿਸ ਵੇਲੇ ਇਹਨਾਂ ਵੱਲੋਂ ਕੋਈ ਕੰਪਲੇਨਟ ਜਾਂਦੀ ਆ ਤੇ ਪ੍ਰਸ਼ਾਸਕ ਇਮੀਡੀਏਟਲੀ ਵਿਦਾਊਟ ਇਨਕੁਆਰੀ ਜਿਹੜਾ ਵਾ ਉਹ ਐਫਆਈਆਰ ਲਾਂਚ ਕਰ ਦਿੰਦਾ ਵਾ ਜਿਹੜਾ ਮੈਂ ਤਾਜ਼ਾ ਉਦਾਹਰਣ ਦਵਾਗਾ ਇੱਕ ਜਾਰਡ ਫਿਲਮ ਤੇ ਜਿਹੜਾ ਇਹਨਾਂ ਵੱਲੋਂ ਟਿੱਪਣੀ ਕੀਤੀ ਗਈ ਸੀ ਕਿ ਪੂਰੀ ਸਟਾਰ ਕਾਸਟ ਦੇ ਪਰਚਾ ਦਰਜ ਹੋਇਆ ਰਾਪਰ ਬਾਦਸ਼ਾਹ ਦਾ ਜਿਹੜਾ ਪਰਚਾ ਦਰਜ ਹੋਇਆ ਪਰ ਇੰਨਾ ਪੂਰਾ ਤਿੰਨ ਜਿਹੜੀਆਂ ਤਿੰਨ ਸਮਾਜ ਆ ਹਿੰਦੂ ਵਾਲਮੀਕੀ ਸੇਕ ਜਥੇਬੰਦੀਆਂ ਜਿਹੜੀਆਂ ਵਾ ਪੂਰੇ ਇਸ ਟਾਈਮ ਆਪਣੇ ਕਰੋਸ਼ਦੇ ਆ ਪਰ ਪ੍ਰਸ਼ਾਸਨ ਜਿਹੜਾ ਵਾ ਹਜੇ ਵੀ ਟਲ ਰਹੀਆ ਬਣਾ ਰਿਆ ਵਾ ਕਿ ਕਾਰਨ ਕੀ ਲੱਗਦਾ ਕਿਉਂਕਿ ਪ੍ਰਸ਼ਾਸਨ ਨੇ ਇੱਕ ਗੱਲ ਕਰੀ ਹੈ ਜਾਂ ਉਹਨਾਂ ਦੀ ਗੱਲ ਕਰੀ ਪਿਆਰ ਤੇ ਸੁਨੇਹੇ ਚ ਉਹਨਾਂ ਨੇ ਕਿਹਾ ਵੀ ਲੱਖਾਂ ਦੁਨੀਆ ਦਾ ਇਕੱਠ ਹੋਣਾ। ਆਜੀ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਵਾਂ ਮੈਨੂੰ ਦੱਸੋ ਕਾਹਦਾ ਪਿਆਰ ਦਾ ਸੁਨੇਹਾ ਸਾਡੀ ਸਨਾਤਨ ਸੰਸਕriti ਆ ਵਸੂਦੇ ਕੁੰਡੰਬ ਕੰਮ ਪੂਰਾ ਜਿਹੜਾ ਵਿਸ਼ਾ ਵਾ ਜਿਹੜਾ ਉਹ ਸਾਡਾ ਪਰਿਵਾਰ ਆ ਪਰ ਤੁਸੀਂ ਜਿਹੜੇ ਤੁਹਾਡੇ ਅੰਦਰ ਤੁਹਾਡੇ ਜਿਹੜੇ ਖੋਲਵਾ ਤੁਸੀਂ ਉਹਨਾਂ ਨੂੰ ਵੀ ਕਹਿ ਰਹੇ ਆ ਕਿ ਵੀ ਤੁਸੀਂ ਆਪ ਮੈਂ ਰੱਜੀ ਪੁੱਜੀ ਆਪੀ ਮੇਰੇ ਬੱਚੇ ਜੀ ਨਾਲ ਹਿਸਾਬ ਹੈ ਕਿ ਮੈਂ ਸਾਰਾ ਕੁਝ ਠੀਕ ਆ ਬਾਕੀ ਜਿਹੜੇ ਸਾਰੇ ਆ ਉਹ ਚੋਰ ਆ ਠੱਗਾ ਲੁਟੇਰੇ ਆ ਗਲਗੋਚ ਕਰਨ ਵਾਲੇ ਆ ਵੀ ਜੇ ਤੁਹਾਡੇ ਪਰਦੇ ਪੁੱਲਣ ਤੇ ਆਈਏ ਕਿ ਵੀ ਨਟ ਭਰਿਆ ਪਿਆ ਵਾ ਤੁਸੀਂ ਆਪਣਾ ਵੀ ਸਾਰਾ ਦੇਖ ਲਓ ਸਾਡੇ ਵੱਲ ਉਂਗਲੀ ਚੁੱਕਣ ਨਾਲ ਪਹਿਲਾਂ ਕਿਸੇ ਵੱਲ ਉਂਗਲੀ ਚੁੱਕੀ ਹੈ ਨਾ ਤੇ ਤੈਨੂੰ ਉਂਗਲਾ ਪਹਿਲਾਂ ਆਪਣੇ ਵੱਲ ਹੁੰਜ ਜਾਵਾ ਪਹਿਲਾਂ ਤੁਸੀਂ ਆਪਣਾ ਵੱਲ ਵੀ ਦੇਖ ਲਵੋ ਤੁਸੀਂ ਸਾਨੂੰ ਇਸ ਖਾਰੇ ਦੇ ਕੇ ਵੀ ਤੁਸੀਂ ਹਰਾਨਖੋਰ ਦੇ ਕੇ ਤੁਸੀਂ ਮੂਰਤੀ ਕੁਝ ਕੇ ਮੈਨੂੰ ਇੱਕ ਚੀਜ਼ ਦੱਸ ਦੋ ਕਿ ਵੀ ਤੁਹਾਡੀ ਚਰਚਾ ਦੇ ਵਿੱਚ ਮੂਰਤੀਆਂ ਨਹੀਂ ਹੈਗੀਆਂ ਅੱਜ ਕੱਲ ਦਾ ਸਮਾਜ ਜਿਹੜਾ ਵਾ ਇਹਨਾਂ ਨੇ ਜਿਹੜਾ ਸਾਡਾ ਮੈਂ ਸਾਫ਼ ਇੱਕ ਸਪਸ਼ਟ ਆਪਣੇ ਸਮਾਜੋਂ ਇੱਕ ਚੀਜ਼ੀ ਲੰਤ ਪਾਵਾਂਗਾ ਸਾਡਾ ਸਮਾਜ ਇਸ ਤਰ੍ਹਾਂ ਕੇ ਦਾ ਵਾ ਕਿ ਬਾਹਰ ਦੀ ਚੀਜ਼ ਜਿਹੜੀ ਆ ਇਹਨਾਂ ਨੂੰ ਬਹੁਤ ਵਧੀਆ ਲੱਗਦੀ ਆ ਉਹ ਕਿਤੇ ਪਿੰਡ ਦੀ ਵਿਚਾਰੀ ਇੱਕ ਬੀਬੀ ਆ ਨਾ ਪਰ ਬੀਬੀ ਆ ਉਹਨੂੰ ਵੀ ਕਹਿ ਦਈਏ ਨਾ ਕਿ ਵੀ ਤੈਨੂੰ ਬੀਬੀ ਉੱਥੇ ਸਟੇਜ ਤੇ ਚੜਾ ਕੇ ਕਹਿਣਾ ਵਾ ਕਿ ਵੀ ਤੈਨੂੰ ਲੂਸੀਫਰ ਜਿਹੜਾ ਇਹਨਾਂ ਦਾ ਬਾਹਰ ਦਾ ਭੂਤ ਜਿਹੜਾ ਚਮੜ ਗਿਆ ਵਾ ਤੈਨੂੰ ਭਾਵੇਂ ਚਮੜਿਆ ਕੁਝ ਵੀ ਨਾ ਹੋਵੇ ਉਹਨੇ ਕਹਿਦਣਾ ਜੀ ਮੈਨੂੰ ਤਾਂ ਪੈ ਕੇ ਬਾਹਰ ਦਾ ਭੂਤ ਚੜਿਆ ਤਾਂ ਮੈਂ ਉਹ ਉੱਥੇ ਖੁਸ਼ ਆ ਲੋਕਾਂ ਨੂੰ ਅਟ ਇਹ ਕਰ ਕਰਕੇ ਲੋਕਾਂ ਨੂੰ ਬੇਫੂਹ ਬਣਾਇਆ ਜਾ ਰਿਹਾ ਵਾ ਜਿਹੜਾ 1954 ਦਾ ਮੈਂ ਪਹਿਲੇ ਦਿਨ ਤੋਂ ਜਿਹੜਾ ਕਹਿ ਰਿਹਾ ਵਾ ਡਰੱਗਸ ਐਂਡ ਮੈਡੀਕਲ ਰੈਮੇਡੀ ਐਕਟ ਹੈਗਾ ਵਾ ਜਿਹੜਾ ਉਹਤੇ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰਦਾ ਸਾਡੇ ਜਿਹੜੇ ਸੰਤ ਹੈਗੇ ਆ ਸਵਾਮੀ ਰਾਮਦੇਵ ਜੀ ਆ ਉਹਨਾਂ ਨੇ ਕਰੋਨਾ ਦੇ ਵਿੱਚ ਮੈਡੀਸਿਨ ਤਿਆਰ ਕੀਤੀ ਸੀ ਪੂਰਾ ਬਿਸ਼ਪ ਜਿਹੜਾ ਵਾ ਉਸ ਟਾਈਮ ਕਰੋਨਾ ਕਰੋਨਾ ਦੇ ਵਿੱਚ ਪੀੜ ਰਿਹਾ ਸੀਗਾ ਪੂਰਾ ਬਿਸ਼ਪ ਜਿਹੜਾ ਅਗਰ ਨੇਤੀ ਸ਼ਰਾਂਚੇ ਗਿਆ ਪਰ ਜਦੋਂ ਉਹਨਾਂ ਨੇ ਮੈਡੀਸਿਨ ਦੀ ਕੋਈ ਖੁਸ਼ਨਾ ਕੀਤੀ ਤੇ WHO ਵੀ ਉਹਨਾਂ ਦੇ ਦੁਆਲੇ ਹੋ ਗਿਆ ਇੰਨਾ ਵੱਲ ਕਿ ਹੋਣੀ ਹੈਗਾ ਹੁਣ ਕੀ ਨਤੀਜਾ ਜੀ ਮਾਨ ਨਤੀ ਜੀ ਕਲੀਅਰ ਆ ਜੀ ਸਾਡੀ ਕੱਲ ਵੀ ਮੀਟਿੰਗ ਹੋਈ ਆ ਬਾਬਾ ਮੇਜਰ ਸਿੰਘ ਜੀ ਵੱਲੋਂ ਵੀ ਪੂਰੇ ਹੋ ਗਏ ਨਾਮੇ ਚਾਰੀ ਆ ਸਾਰੀਆਂ ਜਿਹੜੀਆਂ ਨੰਗ ਸਿੰਘ ਫੌਜਾਂ ਆ ਤਿਆਰ ਬਰ ਤਿਆਰ ਆ ਹਿੰਦੂ ਸੰਤ ਸਮਾਜ ਦਾ ਅਸ਼ੀਰਵਾਦ ਆ ਪੂਰਾ ਅੱਜ ਭੈਜੀ ਦਾ ਵੀ ਸ਼ੀਰਵਾਦ ਸਾਨੂੰ ਮਿਲ ਗਿਆ ਵਾ ਪ੍ਰਸ਼ਾਸਨ ਵੀ ਮੌਜੂਦਗੀ ਦੇ ਵਿੱਚ ਸਾਰਾ ਕੁਝ ਹੋਇਆ ਵਾ ਜੇਕਰ ਪ੍ਰਸ਼ਾਸਨ ਸ਼ਾਮ ਤੱਕ ਸਾਨੂੰ ਕੋਈ ਡਿਕੇ ਕਿ ਏਸੀਪੀ ਸਾਹਿਬ ਆਏ ਆ ਏਸੀਪੀ ਸਾਹਿਬ ਨੇ ਕਿਹਾ ਵਾ ਜੇ ਨਾਮ ਦਿੱਤਾ ਨਾ ਕੋਈ ਨਾ ਕੋਈ ਡਿਸੀਜਨ ਕਰ ਦਿੱਤਾ ਜਾਊਗਾ ਪਰ ਡਿਸੀਜਨ 2 ਆ ਐਫ ਆਈ ਆਰ ਵੀ ਲਾਂਚ ਹੋਵੇ ਔਰ ਜਿਹੜਾ ਇਹ ਤੇ ਪ੍ਰੋਗਰਾਮ ਤੇ ਵੀ ਜਿਹੜੀ ਆ ਪੂਰਨ ਜਿਹੜੀ ਰੋਕ ਲਗਾਈ ਜਾਵੇ ਔਰ ਨਾਲ ਦੀ ਨਾਲ ਦੇਖੋ ਇੱਕ ਗੱਲ ਮੈਂ ਕਲੀਅਰ ਕਰ ਕੇ ਕਹਿਣਾ ਚਾਹਾਂਗਾ ਕਿ ਜੇ ਸਾਰਿਆਂ ਨੂੰ ਆਪਣਾ ਆਪਣਾ ਧਾਰਮਿਕ ਪ੍ਰੋਗਰਾਮ ਸਮਾਗਮ ਕਰਨ ਦਾ ਅਧਿਕਾਰ ਆ ਆਪਾਂ ਇਸ चीज ਤੋਂ ਕੋਈ ਗਰੇਜ ਨਹੀਂ ਕਰਦੇ ਪਰ ਇਨ੍ਹਾਂ ਵੱਲੋਂ ਜਦੋਂ ਵੀ ਪ੍ਰੋਗਰਾਮ ਕੀਤਾ ਜਾਂਦਾ ਵਾ ਇੰਦਾਂ ਦੀ ਕੌਂਟਰੋਵਰਸੀਆਂ ਹੁੰਦੀਆਂ ਕਿਉਂਕਿ ਇਹ ਆਪ ਕ੍ਰੀਏਟ ਕਰਦੇ ਆ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਪਰਮਿਸ਼ਨ ਦੇਣ ਤੋਂ ਪਹਿਲਾਂ ਇਹਨਾਂ ਕੋਲ ਐਫੀਡੇਵਿਡ ਲਿਖਾ ਜਾਵੇ ਕਿ ਜੇਕਰ ਤੁਹਾਡੀ ਕੋਈ ਵੀ ਕਿਸੇ ਤਰੀਕੇ ਦੀ ਕੌਂਟਰੋਵਰਸੀ ਆਈ ਤੇ ਇਮੀਡੀਏਟਲੀ ਤੁਹਾਡਾ ਪ੍ਰੋਗਰਾਮ ਰੱਦ ਕੀਤਾ ਜਾਵੇਗਾ ਔਰ ਤੁਹਾਡੇ ਤੇ ਐਫਆਈਆਰ ਲੌਂਚ ਕੀਤੀ ਜਾਵੇਗੀ ਫਿਰ ਆਪਣੇ ਆਪ ਜਿਹੜਾ ਵਾ ਨਾ ਇਹ ਸਿਰਫ ਇਸ ਜਿਹੜਾ ਵਾ ਕ੍ਰਾਈਸਟ ਜਿਹੜੇ ਰੀਜਿਸ ਕ੍ਰਾਈਸਟ ਆ ਉਹਨਾਂ ਦੀ ਅਸੀਂ ਇਹ ਕਹਿੰਦੇ ਸਭੋ ਕਹਿ ਰਹੇ ਆ ਵੀ ਸਾਨੂੰ ਪ੍ਰਾਰਥਨਾ ਕਰਨ ਤੋਂ ਰੋਕ ਨਹੀਂ ਸਕਦੇ ਜੇ ਕੋਈ ਰੋਕੇਗਾ ਤੇ ਉੱਤੇ ਕਾਰਵਾਈ ਹੋਏਗੀ ਢਾਡੇ ਵੱਲੋਂ ਦੇਖੋ ਜੀ ਆਪਾਂ ਪਹਿਲਾਂ ਕਲੀਅਰ ਕੀਤਾ ਵਾ ਕਿ ਅਸੀਂ ਪ੍ਰਾਰਥਨਾ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਕਿ ਜਿਸ ਕ੍ਰਾਈਸਟ ਨੇ ਪ੍ਰਚਾਰ ਕਰਨ ਦੇਖੋ ਜੇ ਆਰਟੀਕਲ 25 ਦੀ ਦੋਹਈਆਂ ਦਿੰਦੇ ਆ ਆਰਟੀਕਲ 25 ਕਹਿੰਦਾ ਵਾ ਰਾਈਟ ਟੂ ਫ੍ਰੀडम ਆ ਹਰ ਕੋਈ ਆਪਣਾ ਰਿਲੀਜੀਅਨ ਜਿਹੜਾ ਵਾ ਆਪਣੀ ਮਰਜ਼ੀ ਨਾਲ ਚੇਂਜ ਕਰ ਸਕਦਾ ਵਾ ਅਧਿਕਾਰੀ ਪਰ ਹੋਰੇ ਵਿੱਚ ਵੀ ਜਿਹੜਾ ਇੱਕ ਕਲੋਜ਼ ਆਂਦਾ ਉਹਰੇ ਵਿੱਚ ਆ ਵੀ ਕਿਹਾ ਜਾਂਦਾ ਵਾ ਕਿ ਤੁਸੀਂ ਕਿਸੇ ਨੂੰ ਲਜ ਦੇ ਕੇ ਜਾਂ ਡਰਾ ਤਮਕਾ ਕੇ ਕਨਵਰਜਨ ਨਹੀਂ ਕਰਵਾ ਸਕਦੇ ਦੂਸਰਾ ਜਿਹੜਾ ਡਰੱਗ ਲੈਂਡ ਮੈਡੀਕਲ ਰੈਮੈਡੀਕਟਾ 25 ਅਸੀ 9 ਦੇ ਦਿੱਤਾ ਤੁਸੀਂ ਰੱਖ ਲਓ ਜੇ 1954 ਅਸੀਂ ਕਹਿ ਰਹੇ ਆ ਫਿਰ ਉਹ ਵੀ ਤੇ ਨਾਲ ਰੱਖੋ ਨਾ ਜੇ ਉਹ 25 ਸੰਵਿਧਾਨ ਦੀ ਧਾਰਾ ਵਾ ਤੇ 1954 ਵੀ ਜਿਹੜੀ ਉਹ ਵੀ ਸੰਵਿਧਾਨ ਦੀ ਹੀ ਧਾਰਾ ਵਾ ਫਿਰ ਉਹਨੂੰ ਵੀ ਫੋਲੋ ਕਰਨਾ ਤੁਹਾਨੂੰ ਪੇਗਾ ਹੀ ਪੇਗਾ ਕਿਉਂਕਿ ਇਹ ਸੰਵਿਧਾਨ ਦੇ ਨਾਲ ਹੀ ਦੇ ਚੱਲਦਾ ਪਿਆ ਵਾ ਕਿਸੇ ਵੀ ਸਮੁਦਾਏ ਨਾਲ ਜਾਂ ਕਿਸੇ ਧਰਮ ਦੇ ਨਾਲ ਸਮਝ ਨਹੀਂ ਚੱਲਦਾ ਪਿਆ ਧਰਮ ਸਾਡੇ ਲਈ ਸ੍ਰੇਸ਼ਟ ਹੈ ਸਾਡੇ ਲਈ ਸਿਰ ਮੱਥੇ ਆ ਪਰ ਦੇਸ਼ ਜਿਹੜਾ ਵਾ ਉਸ ਸੰਵਿਧਾਨਾਂ ਚੱਲਦਾ ਵਾ ਔਰ ਸੰਵਿਧਾਨ ਦੀ ਪਾਲਣਾ ਅਸੀਂ ਵੀ ਕਰਦੇ ਆ ਔਰ ਉਹਨਾਂ ਨੂੰ ਵੀ ਕਰਨੀ ਪਵੇ